15 ਕਿਲੋ ਤੋਂ ਕਿੰਨੀ ਕਰਤੀ? 5 ਕਿਲੋ। ਦੁਰ ਫਿੱਟੇ ਮੂੰਹ ਤੇਰੇ ਇਹੋ ਜਿਹੇ ਮੁੱਖ ਮੰਤਰੀ ਦੇ, ਲਾਹਨਤ ਤੇਰੇ ਤੇ, ਤੇਰੀ ਸਰਕਾਰ ਤੇ। ਜੇ ਤੂੰ ਗਰੀਬਾਂ ਦਾ ਨਹੀਂ ਬਣ ਸਕਦਾ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੱਲ ਉਂਗਲਾਂ ਚੁੱਕਦਾ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਵੱਲ ਉਂਗਲਾਂ ਚੁੱਕਦਾ ਹੈ। ਉਹ ਆਟਾ ਦਾਲ ਸਕੀਮ ਹਰੇਕ ਪਰਿਵਾਰ ਨੂੰ 30 ਕਿਲੋ ਪ੍ਰਤੀ ਜੀ ਦਿੰਦੇ ਸੀਗੇ। ਸ਼ਗਨ ਸਕੀਮ, 200 ਯੂਨਿਟ ਬਿਜਲੀ ਦਾ ਮਾਫ ਗਰੀਬ ਪਰਿਵਾਰਾਂ ਨੂੰ, ਪੈਨਸ਼ਨ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਦਿੱਤੀ। ਅਸੀਂ ਆ, ਸਾਡੇ ਵਾਲਾ ਭਾਈਚਾਰਾ ਆ, ਲੱਭਦੇ ਲੱਭਦੇ ਹੋਰ ਲੱਭ ਲੋ, ਪਤਾ ਨਹੀਂ ਕੀ ਦੇ ਦੂ, ਕਰਜ਼ੇ ਮਾਫ ਕਰ ਦੂ, ਨੌਕਰੀਆਂ ਦੇ ਦੂ। ਲੈ ਲਈਆਂ, ਹੋ ਗਿਆ ਕਰਜ਼ਾ ਮਾਫ, ਮਿਲ ਗਈਆਂ ਨੌਕਰੀਆਂ। ਅਗਲਾ 5 ਸਾਲ ਰਾਜ ਕਰਕੇ ਉਹ ਗਿਆ ਜੇ, 5 ਸਾਲ ਹੁਣ ਆ ਕਰਨਗੇ। ਜ਼ਿੰਦਗੀ ਦੇ 10 ਸਾਲ ਤੇ ਪੰਜਾਬ ਦੇ 10 ਸਾਲ ਤਬਾਹ ਕਰਤੇ। ਸੋਚੋ ਆ ਲੋਕੋ, ਜਵਾਬ ਦਿਓ, ਹਿੰਮਤ ਫੜੋ। ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਸਿਪਾਹੀ ਜੇ, ਘਰ ਘਰ ਜਾ ਕੇ ਹੋਕਾ ਦੇ ਦਿਓ। ਆ ਗਰੀਬ ਹੈ, ਨਰੇਗਾ ਆ, ਮਿਹਨਤ ਮੁਸ਼ੱਕਤ ਕਰਦੇ ਐ, ਸਾਰਿਆਂ ਨੂੰ ਕੰਮ ਨਹੀਂ ਮਿਲਦਾ, 100 ਦਿਨ ਕੰਮ ਨਹੀਂ ਮਿਲਦਾ। ਮਿਲਦਾ ਕਿਉਂ ਨਹੀਂ? ਕਈਆਂ ਦੀਆਂ ਘਰੇ ਬੈਠਿਆਂ ਦੀਆਂ ਹਾਜ਼ਰੀਆਂ ਲੱਗਦੀਆਂ, ਕਈ ਜਾਂਦੇ ਹੀ ਨਹੀਂ, ਉਹਨਾਂ ਦੇ ਖਾਤਿਆਂ 'ਚ ਪੈਸੇ ਆਉਂਦੇ ਐ। ਬੰਦ ਕਰਾਵਾਂਗੇ। ਮੈਂਬਰ ਪਾਰਲੀਮੈਂਟ ਦਾ ਹੱਕ ਬਣਦਾ ਹੈ ਸੁਪਰਵਿਜ਼ਨ ਕਰਨਾ, ਨਿਰੀਖਣ ਕਰਨਾ, ਔਰ ਜਾਇਜ਼ ਲੋਕਾਂ ਨੂੰ ਨਰੇਗਾ ਦਵਾਵਾਂਗੇ। ਔਰ ਸਭ ਤੋਂ ਵੱਡੀ ਗੱਲ ਕਿ ਨਰੇਗਾ ਦੀ ਦਿਹਾੜੀ ਜਦੋਂ ਤੋਂ ਨਰੇਗਾ ਸ਼ੁਰੂ ਹੋਈ ਹੈ, ਓਨੀ ਦੀ ਓਨੀ ਹੈ, ਡਬਲ ਕਰਾਵਾਂਗੇ। ਨਰੇਗਾ ਦੀ ਦਿਹਾੜੀ, ਸਰਕਾਰੀ ਦਿਹਾੜੀ ਜਿਹੜੀ ਹੈ, ਕੋਠੇ ਲਿਆਵਾਂਗੇ, ਫਲੱਸ਼ਾਂ ਲਿਆਵਾਂਗੇ, ਮਜ਼ਦੂਰਾਂ ਦੇ, ਮੁਲਾਜ਼ਮਾਂ ਦੇ, ਵਪਾਰੀਆਂ ਦੇ ਮਸਲੇ ਹੱਲ ਕਰਾਵਾਂਗੇ। ਜਿਹੜਾ ਅਟਾਰੀ ਤੇ ਵਾਹਗਾ ਬਾਰਡਰ ਹੈ, ਸਾਡਾ ਵਪਾਰ ਦਾ ਕੇਂਦਰ, ਜਿਹੜਾ ਉਹਨਾਂ ਨੇ ਬੰਦ ਕਰਤਾ ਆ, ਉਹ ਦੁਬਾਰਾ ਚਾਲੂ ਕਰਵਾਵਾਂਗੇ। ਮੈਂ ਇੱਕ ਬੇਨਤੀ ਕਰੂੰਗਾ, ਗੌਰਵ ਸਿੰਘ ਗੱਲ ਕਰਕੇ ਗਿਆ, ਕਰਨ ਨੂੰ ਜੀ ਨਹੀਂ ਕਰਦਾ ਯਾਰ, ਪਾਰਟੀ ਮਾਂ ਵਰਗੀ ਹੁੰਦੀ ਹੈ। ਉਹ ਮਾਂ ਜਿਹਨੇ ਤੁਹਾਨੂੰ ਘਿਓ ਤੇ ਦੁੱਧ ਦਹੀਂ ਦੇ ਦੇ ਕੇ ਪਾਲਿਆ ਹੋਵੇ, ਮਾਂ ਦੇ ਦੁੱਧ ਨੂੰ ਭੁੱਲ ਜਾਓ ਤੇ ਇਸ ਤੋਂ ਵੱਡਾ ਕਲੰਕ ਕੋਈ ਨਹੀਂ। ਯਾਰ ਪੱਟੀ ਹਲਕਾ ਅਕਾਲੀ ਦਲ ਦਾ ਗੜ੍ਹ, ਮੈਂ ਚੈਲੰਜ ਕਰਦਾ ਹਾਂ, ਜਿਨ੍ਹਾਂ ਵਿਰੁੱਧ ਕਾਰਵਾਈ ਹੋਈ ਹੈ, ਉਹ ਕਹਿੰਦੇ ਕਿ ਮੈਂ ਪੰਥ ਦੀ ਸੇਵਾ ਕਰਨੀ। ਮੈਂ ਕਹਿੰਦਾ 10 ਗੁਰੂਆਂ ਦੇ ਨਾਂ ਦੱਸ ਦਿਓ।
ਮੈਂ ਚੈਲੰਜ ਕਰਦਾ ਆ, ਭਾਵੇਂ ਅੱਗੇ ਪਿੱਛੇ ਕਰਕੇ ਦੱਸ ਦਿਓ, ਪੰਜਾਂ ਪਿਆਰਿਆਂ ਦੇ ਨਾਂ ਦੱਸ ਦਿਓ। ਮੈਂ ਚੈਲੰਜ ਕਰਦਾ ਆ ਸਾਬਕਾ ਹਲਕਾ ਇੰਚਾਰਜ ਸ਼੍ਰੋਮਣੀ ਅਕਾਲੀ ਦਲ ਪੱਟੀ ਨੂੰ ਕਿ ਪੰਜਾਂ ਤਖਤਾਂ ਦੇ ਨਾਂ ਦੱਸ ਦਿਓ, ਪੰਜ ਪੌੜੀਆਂ ਦਾ ਜਪਜੀ ਸਾਹਿਬ ਦਾ ਪਾਠ ਜ਼ਬਾਨੀ ਸੁਣਾ ਦਿਓ, ਮੈਂ ਆਪਣੇ ਆਪ ਨੂੰ ਵਾਪਸ ਲੈ ਲੂੰਗਾ। ਓਏ ਅਸੀਂ ਨਿਤਨੇਮੀ, ਅਸੀਂ ਅਖੰਡ ਪਾਠੀ, ਅਸੀਂ ਮਰਿਆਦਾ ਨੂੰ ਜਾਣਦੇ ਆਂ। ਅਸੀਂ ਲੜਾਈਆਂ ਲੜੀਆਂ ਨੇ, ਜੇਲ੍ਹਾਂ ਕੱਟੀਆਂ ਨੇ, ਕੁਰਬਾਨੀਆਂ ਕੱਟੀਆਂ ਨੇ। ਉਹ ਹਲਕਾ ਇੰਚਾਰਜ ਸਾਹਿਬ, ਸਾਬਕਾ ਸਾਹਿਬ, ਤੁਸੀਂ ਕੀ ਕੀਤਾ ਹੈ? ਤੁਹਾਡੀ ਕੀ ਦੇਣ ਪੰਥ ਨੂੰ? ਕੇਵਲ ਤੇ ਕੇਵਲ ਤਰਨ ਤਾਰਨ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀਆਂ ਜੜ੍ਹਾਂ 'ਚ ਹਮੇਸ਼ਾ ਤੁਸੀਂ ਤੇਲ ਦੇਣ ਦੀ ਕੋਸ਼ਿਸ਼ ਕੀਤੀ ਹੈ। ਜਾਓ ਜਿੱਥੇ ਮਰਜ਼ੀ ਜ਼ੋਰ ਲਾ ਲਓ, ਨਹੀਂ ਜੇ ਤੁਹਾਡੇ ਵਾਸਤੇ ਮੈਂ ਅਕਾਲੀ ਦਲ ਦੇ ਦਰਵਾਜ਼ੇ ਖੋਲ੍ਹਣ ਦੇਣੇ। ਲੋਕਾਂ ਨੂੰ ਕਹਿੰਦੇ ਜੇ ਕਿ ਕੋਈ ਨਹੀਂ, ਇੱਕ ਤਰੀਕ ਤੱਕ ਕੀ ਹੈ, ਮੈਂ ਆ ਜਾਣਾ ਆ। ਲੈ ਆ ਕੇ ਦਿਖਾਈਂ, ਮੈਂ ਜਿੱਤਾਂ ਜਾਂ ਹਾਰਾਂ। ਸਰਦਾਰ ਜੀ, ਜੇ ਤੂੰ ਅਕਾਲੀ ਦਲ ਚ ਵੜ ਗਿਆ ਤੇ ਫਿਰ ਵਿਰਸਾ ਸਿੰਘ ਵਲਟੋਹਾ ਦੇ, ਫਿਰ ਅਸੀਂ ਆਪਣੇ ਆਪ ਨੂੰ ਪਿਛਾਂਹ ਕਰ ਲਾਂਗੇ। ਲੋਕਾਂ ਨੇ ਸ਼ੁਕਰ ਕੀਤਾ ਆ, ਕਿਸੇ ਅਕਾਲੀ ਦੇ ਨਾ ਜੰਮਣ ਤੇ ਨਾ ਮਰਨ ਤੇ, ਕਾਂਗਰਸੀਆਂ ਦੇ ਜਾਣਾ ਹੈ, ਅਕਾਲੀ ਦਲ ਦੇ ਵਿਰੋਧੀਆਂ ਦੇ ਜਾਣਾ ਹੈ। 28 ਸਾਲ ਪਾਰਟੀ ਨੇ ਹਿੱਕ ਨਾਲ ਲਾ ਕੇ ਰੱਖਿਆ। 28 ਸਾਲਾਂ 'ਚ ਇੱਕ ਵਾਰ ਵੀ ਸ਼੍ਰੋਮਣੀ ਅਕਾਲੀ ਦਲ ਦਾ ਨਾਂ ਲਿਆ ਹੋਵੇ, ਮੇਰਾ ਖਿਆਲ ਸ਼੍ਰੋਮਣੀ ਅਕਾਲੀ ਦਲ ਕਹਿਣਾ ਹੀ ਨਹੀਂ ਆਉਂਦਾ, ਰੂਹ ਦੇ ਵਿੱਚ ਕੁਝ ਹੋਰ ਵੜਿਆ ਹੋਇਆ ਆ। ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਕਦੇ ਨਾਂ ਲੈਂਦਿਆਂ ਸੁਣਿਆ ਹੋਵੇ ਤਾਂ ਮੈਂ ਦੇਣਦਾਰ ਹਾਂ। ਕਮਾਲ ਹੋ ਗਈ ਯਾਰ, ਕਮਾਲ ਹੋ ਗਈ ਹੈ। ਮੈਂ ਨਹੀਂ, ਇਹ ਸ਼੍ਰੋਮਣੀ ਅਕਾਲੀ ਦਲ ਨੇ ਫੈਸਲਾ ਕੀਤਾ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਦਾ ਫੈਸਲਾ ਨਹੀਂ, ਸਮੁੱਚੀ ਪਾਰਟੀ ਦਾ ਫੈਸਲਾ ਹੈ। ਨਹੀਂ ਬਰਦਾਸ਼ਤ ਕਰਾਂਗੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਵਿਰੋਧ ਕਰੂਗਾ, ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਹੱਕ 'ਚ ਉਹਦਾ ਵਿਰੋਧ ਕਰੂਗਾ, ਨਹੀਂ ਬਰਦਾਸ਼ਤ ਕਰਾਂਗੇ, ਕਦਾਚਿਤ ਨਹੀਂ ਕਰਾਂਗੇ। ਮੈਂ ਐਲਾਨੀਆ ਕਹਿਣਾ ਹੈ, ਇਸ ਸਟੇਜ ਤੋਂ ਪ੍ਰਧਾਨ ਸਾਹਿਬ ਬੈਠੇ ਹੈ, ਸਰਦਾਰ ਜੀ, ਉਹ ਹਲਕਾ ਇੰਚਾਰਜ ਪੱਟੀ ਸਾਬਕਾ, ਤੇਰੇ ਵਾਸਤੇ ਅਕਾਲੀ ਦਲ ਦੇ ਦਰਵਾਜ਼ੇ ਬੰਦ ਹੀ, ਜੰਦਰਾ ਲੱਗਾ ਈ। ਦੁੱਖ ਦੀ ਗੱਲ ਹੈ, ਦੁੱਖ ਦੀ ਗੱਲ ਹੈ। ਐਨਐਸਏ ਕਿੰਨਾ ਲਾਈ? ਆ ਜਿਹੜੀ ਲੱਗੇ ਆ ਡਿਬਰੂਗੜ੍ਹ ਵਾਲੇ ਤੇ ਕਿੰਨੇ ਲਾਈ? ਝਾੜੂ ਵਾਲਿਆਂ। ਡਿਬਰੂਗੜ੍ਹ ਕਿੰਨਾ ਭੇਜਿਆ? ਝਾੜੂ ਵਾਲਿਆਂ। ਆੜੇ ਪੰਥਕ ਹੈ, ਕਦੀ ਝਾੜੂ ਵਾਲਿਆਂ ਦੇ ਵਿਰੁੱਧ ਬੋਲਦੇ ਵੇਖੇ?
ਕਦੇ ਸੋਸ਼ਲ ਮੀਡੀਆ ਤੇ ਉਹਨਾਂ ਦੇ ਵਿਰੁੱਧ ਪੋਸਟ ਵੇਖੀ ਜੇ? ਇਹ ਸਾਰੀ ਰਲ ਮਿਲ ਕੇ ਗੇਮ ਖੇਡੀ ਜਾ ਰਹੀ ਹੈ। ਆ ਜਿਹੜੀ ਜੇਲ੍ਹ ਵੀ ਹੈ, ਇਹ ਵੀ ਇੱਕ ਸਾਜ਼ਿਸ਼ ਹੈ। ਸਾਲ ਕੁ ਜਾਲ ਹੈ, ਸਾਲ ਕੁ ਦੀ ਜੇਲ੍ਹ ਤੇ ਪਿਕਨਿਕ ਦੇ ਤੌਰ ਤੇ ਹੀ ਕੱਟਦੇ ਨੇ ਵੀ ਨਜ਼ਾਰਾ ਵੇਖ ਆਈਏ ਜੇਲ੍ਹ ਦਾ, ਕੋਈ ਲੰਗਰ ਪਾਣੀ 'ਚ ਫਰਕ ਪਿਆ ਹੈ? ਹਾਂਜੀ, ਇਹ ਵੀ ਸਾਜ਼ਿਸ਼ ਹੈ। ਉਸੇ ਸਾਜ਼ਿਸ਼ ਦੇ ਤਹਿਤ ਉਹਨਾਂ ਤੇ ਵਾਰ ਨਹੀਂ ਕੀਤਾ ਜਾ ਰਿਹਾ। ਕਾਂਗਰਸ ਜਿਹੜੀ ਸਿੱਖਾਂ ਦੀ ਸਭ ਤੋਂ ਵੱਡੀ ਦੁਸ਼ਮਣ ਹੈ, 40 ਸਾਲ ਪਹਿਲਾਂ ਜੋ ਕੁਛ ਉਹਨੇ ਕੀਤਾ, ਅੱਜ ਕਿਉਂ ਨਹੀਂ ਉਹਦੇ ਵਿਰੁੱਧ ਬੋਲਦੇ? ਇੱਕ ਸ਼ਬਦ ਦਿਖਾ ਦਿਓ, ਆਪਣੇ ਆਪ ਨੂੰ ਪੰਥਕ ਕਹਾਉਣ ਵਾਲੇ ਦੱਸਣ ਕਿ ਕਾਂਗਰਸ ਦੇ ਵਿਰੁੱਧ ਕਿਉਂ ਨਹੀਂ ਬੋਲਦੇ। ਭਾਰਤੀ ਜਨਤਾ ਪਾਰਟੀ ਜਿਹਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜਤੀ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਖਰੀ ਬਣਾਤੀ, ਦਿੱਲੀ ਕਮੇਟੀ ਤੇ ਕਬਜ਼ਾ ਕਰ ਲਿਆ, ਪਟਨਾ ਸਾਹਿਬ ਹਜੂਰ ਸਾਹਿਬ ਬੋਰਡ ਤੇ ਕਬਜ਼ਾ ਕਰ ਲਿਆ ਤੇ ਕਿਸਾਨਾਂ ਨਾਲ ਧੱਕਾ ਕੀਤਾ, ਜੋ ਤਸ਼ੱਦਦ ਕੀਤਾ, ਕਦੀ ਭਾਰਤੀ ਜਨਤਾ ਪਾਰਟੀ ਦੇ ਵਿਰੁੱਧ ਇਹਨਾਂ ਪੰਥਕਾਂ ਨੂੰ ਬੋਲਦੇ ਸੁਣਿਆ ਜੀ? ਸੁਣਿਆ ਜੇ ਕਦੀ? ਨਹੀਂ ਬੋਲਦੇ। ਇਹ ਕਿਹਦੇ ਵਿਰੁੱਧ ਬੋਲਦੇ ਆ? ਜਿਹਨੇ 10 ਸਾਲ ਜੇਲ੍ਹ ਕੱਟੀ ਹੈ, ਜਿਹਦੇ ਛੋਟੇ ਭਰਾ ਨੇ 7.5 ਸਾਲ ਕੱਟੀ ਹੈ, ਜਿਹਦਾ ਬਾਪ ਕਮਲਾ ਹੋ ਕੇ ਮਰ ਗਿਆ, ਜਿਹਦੇ ਭਰਾਵਾਂ ਨੇ ਤਸ਼ੱਦਦ ਝੱਲੇ ਹੈ, ਹਮੇਸ਼ਾ ਅਣਖ ਤੇ ਗੈਰਤ ਦੇ ਨਾਲ ਪੰਜਾਬ ਦੀ ਪੰਥ ਦੀ ਜਿੱਥੇ ਵੀ ਮੌਕਾ ਮਿਲਿਆ ਇਹ ਗੱਲ ਕੀਤੀ ਹੈ, ਕਦੇ ਨੀਵੀਂ ਨਹੀਂ ਪਾਈ। ਵਿਧਾਨ ਸਭਾ ਦੇ ਵਿੱਚ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ 1984 ਤੋਂ ਬਾਅਦ ਜੇ ਪਹਿਲੀ ਵਾਰ ਗੱਲ ਹੋਈ ਤੇ 2007 ਦੇ ਵਿੱਚ ਹੋਈ, ਉਹ ਵਿਰਸਾ ਸਿੰਘ ਵਲਟੋਹਾ ਨੇ ਕੀਤੀ। ਜੇ ਇੰਦਰਾ ਗਾਂਧੀ ਦੀ ਮੌਤ ਦਾ ਖੁਸ਼ੀ ਦਾ ਇਜ਼ਹਾਰ ਕਰਦਿਆਂ ਕਿ ਮੇਰੇ ਵਾਸਤੇ ਉਹ ਪਲ ਜਦੋਂ ਮੈਨੂੰ ਇੰਦਰਾ ਗਾਂਧੀ ਦੀ ਮੌਤ ਦਾ ਪਤਾ ਲੱਗਾ ਸੀਗਾ ਤਾਂ ਮੈਂ ਫਿਰ ਵਿਧਾਨ ਸਭਾ ਦੇ ਵਿੱਚ ਨੱਚ ਕੇ ਦਿਖਾਇਆ ਸੀ ਕਿ ਮੈਂ ਇਸ ਤਰ੍ਹਾਂ ਭੰਗੜਾ ਪਾਇਆ ਸੀਗਾ। ਚੀਕਾਂ ਵੱਜੀਆਂ, ਚੀਕਾਂ ਵੱਜੀਆਂ ਸੀ ਕਾਂਗਰਸੀਆਂ ਦਾ ਕਿ ਦੇਸ਼ ਦੀ ਪ੍ਰਧਾਨ ਮੰਤਰੀ ਦਾ ਇਹ ਅਪਮਾਨ ਹੈ, ਮਾਫੀ ਮੰਗੇ ਵਿਰਸਾ ਸਿੰਘ ਵਲਟੋਹਾ। ਮੈਂ ਕਿਹਾ ਕਦਾਚਿਤ ਨਹੀਂ, ਨਹੀਂ ਮੰਗੀ ਮਾਫੀ। ਕਿਉਂ ਮਾਫੀ ਮੰਗਾ? ਭਾਈ ਜਿੰਦੇ ਤੇ ਸੁੱਖੇ ਦੀਆਂ ਵਾਰਾਂ ਜਿਹੜੀਆਂ ਨੇ ਉਹ ਵਿਰਸਾ ਸਿੰਘ ਵਲਟੋਹਾ ਨੇ ਗਾਈਆਂ। ਭਾਈ ਬੇਅੰਤ ਸਿੰਘ, ਭਾਈ ਸਤਵੰਤ ਸਿੰਘ ਦੇ ਕਾਰਨਾਮਿਆਂ ਦੀਆਂ ਵਿਧਾਨ ਸਭਾ ਦੇ ਵਿੱਚ ਜੇ ਗੱਲਾਂ ਕੀਤੀਆਂ ਤੇ ਵਿਰਸਾ ਸਿੰਘ ਵਲਟੋਹਾ ਨੇ ਕੀਤੀਆਂ। ਦੱਸ ਦਿਓ, ਸਰਦਾਰ ਸਿਮਰਨਜੀਤ ਸਿੰਘ ਮਾਨ ਮੇਰੇ ਸਤਿਕਾਰਯੋਗ ਹੈ, 3 ਵਾਰਾਂ ਮੈਂਬਰ ਪਾਰਲੀਮੈਂਟ ਬਣੇ ਹੈ, ਇੱਕ ਪ੍ਰਾਪਤੀ ਦੱਸ ਦੇਣ, ਇੱਕ ਦੱਸ ਦੇਣ। ਮੇਰੀ ਵੱਡੀ ਭੈਣ ਹੈ, ਬਹੁਤ ਸਤਿਕਾਰਯੋਗ ਹੈ, ਮੇਰਾ ਬੜਾ ਪਿਆਰ ਰਿਹਾ ਹੈ ਭਾਈ ਜਸਵੰਤ ਸਿੰਘ ਖਾਲੜਾ ਦੇ ਨਾਲ। ਉਹ ਵੀ ਸ਼੍ਰੋਮਣੀ ਅਕਾਲੀ ਦਲ ਦੇ ਜਨਰਲ ਸਕੱਤਰ ਰਹੇ ਨੇ ਆਖਰੀ ਸਵਾਸ ਤੱਕ, ਇਕੱਠਿਆਂ ਕੰਮ ਕੀਤਾ ਹੈ।
ਪਰ ਮੇਰੀ ਭੈਣ ਨੂੰ ਮੈਂ ਤਰਲੇ ਮਾਰਦਾ ਰਿਹਾ, ਭੈਣਾ, ਅਕਾਲੀ ਦਲ ਕਿਸੇ ਦਾ ਨਹੀਂਗਾ, ਕਿਸੇ ਦੇ ਪਿਓ ਦਾ ਨਹੀਂਗਾ, ਆਪਣਾ ਆ, ਸਾਡੇ ਵਰਗਿਆਂ ਦਾ ਆ, ਇੱਧਰ ਲੜ ਇਲੈਕਸ਼ਨ। ਪਰ ਪਤਾ ਨਹੀਂ ਕਿਉਂ ਭੈਣ ਸਾਡੀ ਆਈ ਨਹੀਂ, ਜਾ ਕੇ ਖਹਿਰੇ ਦੀ ਟਿਕਟ ਤੇ ਖੜ ਗਈ। ਹੁਣ ਖਹਿਰੇ ਦੀ ਟਿਕਟ ਤੇ ਖੜੋਤੀ ਹੋਵੇ ਤੇ ਅਕਾਲੀ ਦਲ ਖਹਿਰੇ ਦੀ ਮਦਦ ਕਿਵੇਂ ਕਰ ਸਕਦਾ ਹੈ? ਕਿਵੇਂ ਕਰ ਸਕਦਾ, ਦੱਸ ਦਿਓ। ਔਰ ਸਾਡੀ ਭੈਣ ਨੇ 5 ਸਾਲ ਪਹਿਲਾਂ ਇਲੈਕਸ਼ਨ ਲੜੀ 2019 ਚ, 5 ਸਾਲ ਪਹਿਲਾਂ 2 ਲੱਖ ਤੋਂ ਵੱਧ ਵੋਟ ਪਈ ਤੇ ਸਾਡੀ ਭੈਣ 5 ਸਾਲ ਇਲਾਕੇ ਚ ਵੜੀ ਨਹੀਂ। ਦੱਸ ਦਿਓ, ਆ ਖਾਲੜੇ ਵਾਲੇ ਕਿੱਥੇ ਕਿੱਥੇ ਆ? ਆ ਖਾਲੜੇ ਵਾਲੇ, ਖਾਲੜੇ ਵਾਲੇ, ਉਹ ਦੂਰ ਬੈਠੇ ਜੇ ਕਿਤੇ? ਉਹ ਪਿੱਛੇ ਬੈਠੇ ਹੈ। ਆਓ ਬਹਿ ਜਾਓ, ਬਹਿ ਜਾਓ। ਇਹ ਤੁਸੀਂ ਭਾਊ ਜਸਵੰਤ ਸਿੰਘ ਖਾਲੜੇ ਦੇ ਸ਼ਰੀਕੇ ਭਾਈਚਾਰੇ ਚੋਂ ਜੇ ਨਾ, ਤਾਂ ਕਰ ਦਿਓ ਝੰਡਾ। ਕਦੇ ਬੀਬੀ ਜੀ ਤੁਹਾਡੇ ਘਰੇ ਆਏ ਆ? ਨਹੀਂ ਆਏ। ਕਦੇ ਬੀਬੀ ਜੀ ਨੇ ਪਤਾ ਲਿਆ ਆ ਕਿ ਜਿਉਂਦੇ ਜੇ ਕਿ ਮਰ ਗਏ ਜੇ? 5 ਸਾਲਾਂ 'ਚ ਇੱਥੋਂ ਮੈਂਬਰ ਪਾਰਲੀਮੈਂਟ ਦੀਆਂ ਵੋਟਾਂ ਲੈਣੀਆਂ, ਬੀਬੀ ਜੀ 5 ਮਿੰਟ ਵਾਸਤੇ ਨਹੀਂ ਆਏ। 2 ਲੱਖ ਲੋਕਾਂ ਨੇ ਵੋਟਾਂ ਪਾਈਆਂ, 5 ਸਾਲਾਂ 'ਚ ਦੋ ਦਾ ਹਾਲ ਨਹੀਂ ਪੁੱਛਿਆ ਕਿ ਮਰ ਗਏ ਜੇ ਕਿ ਜਿਉਂਦੇ ਜੇ। ਉਹ ਬੈਠਾ ਉਹਨਾਂ ਦਾ ਸ਼ਰੀਕਾ ਭਾਈਚਾਰਾ, ਉਹ ਕਹਿੰਦੇ ਸਾਡੇ ਨਾ ਜੰਮੇ ਤੇ ਨਾ ਮਰੇ ਤੇ ਕਦੀ ਬੀਬੀ ਆਉਂਦੀ ਨਹੀਂ।